ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਇੱਕ ਅਹਿਮ ਐਲਾਨ ਬਾਰੇ। ਇਹ ਅ, ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ P S P S B ਵੱਲੋਂ ਇੱਕ ਜਨਤਕ ਨੋਟਿਸ ਹੈ। ਨੰਬਰ ਹੈਗਾ ਜ਼ੀਰੋ ਚਾਰ ਦੋ ਜ਼ੀਰੋ ਦੋ ਪੰਜ ਤੇ ਤਾਰੀਖ ਹੈ ਤਿੰਨ ਜੁਲਾਈ ਦੋ ਹਜ਼ਾਰ ਪੱਚੀ। ਇਸ ਵਿੱਚ ਨਾ ਵੱਖ-ਵੱਖ ਸਰਕਾਰੀ ਮਹਿਕਮਿਆਂ ਵਿੱਚ ਨੌਕਰੀਆਂ ਦੀ ਗੱਲ ਕੀਤੀ ਗਈ ਹੈ। ਆਓ ਦੇਖੀਏ ਕੀ ਹੈ। ਤੇ ਜਿਹੜੀ ਮੋਟੀ-ਮੋਟੀ ਗੱਲ ਸਾਹਮਣੇ ਆਈ ਹੈ, ਉਹ ਇਹ ਕਿ ਕੁੱਲ ਛਿਆਸੀ ਪੋਸਟਾਂ ਨੇ। ਇਹਨਾਂ ਵਿੱਚ ਸੀਨੀਅਰ ਸਹਾਇਕ ਲੇਖਾ ਦੀਆਂ ਸੱਤ ਨੇ, Clerk ਦੀਆਂ ਅਠਾਰਾਂ, ਡਰਾਫਟਸਮੈਨ ਦੀਆਂ ਨੌਂ ਤੇ ਸਭ ਤੋਂ ਵੱਧ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਮਤਲਬ B P O ਦੀਆਂ ਬਵੰਜਾ ਪੋਸਟਾਂ ਨੇ। ਬਵੰਜਾ ਪੋਸਟਾਂ B P O ਦੀਆਂ, ਇਹ ਤਾਂ ਕਾਫੀ ਨੇ।
ਹਾਂਜੀ ਬਿਲਕੁਲ, ਬਵੰਜਾ ਅਸਾਮੀਆਂ B P O ਦੀਆਂ। ਇਹ ਦੱਸਦੀਆਂ ਨੇ ਕਿ ਸ਼ਾਇਦ ਅ, ਸਿੱਖਿਆ ਵਿਭਾਗ 'ਚ ਪ੍ਰਾਇਮਰੀ ਪੱਧਰ ਤੇ ਪ੍ਰਬੰਧਕੀ ਲੋੜ ਹੈ। ਇਹ ਇਹ ਬਹੁਤ ਅਹਿਮ ਹੋ ਸਕਦਾ ਸੂਬੇ ਦੀ ਪ੍ਰਾਇਮਰੀ ਸਿੱਖਿਆ ਲਈ। ਤੇ ਦੂਜੀ ਗੱਲ, ਨੋਟਿਸ 'ਚ ਸਾਫ਼ ਲਿਖਿਆ ਕਿ ਇਹ ਸਾਰੀਆਂ, ਮਤਲਬ ਛਿਆਸੀ ਦੀਆਂ ਛਿਆਸੀ ਪੋਸਟਾਂ ਸਿੱਧੀ ਭਰਤੀ ਨਾਲ ਭਰਨਗੇ।
ਅੱਛਾ, ਸਿੱਧੀ ਭਰਤੀ। ਇਹਦਾ ਕੀ ਮਤਲਬ ਹੋਇਆ? ਮਤਲਬ ਆਮ ਉਮੀਦਵਾਰਾਂ ਲਈ ਥੋੜਾ ਸਮਝਾਓਗੇ?
ਵੀ ਅਪਲਾਈ ਕਰ ਸਕਦੇ ਨੇ ਜਿਹੜੇ ਪਹਿਲਾਂ ਤੋਂ ਸਰਕਾਰੀ ਨੌਕਰੀ 'ਚ ਨਹੀਂ ਹਨ। ਇਹ ਸਿਰਫ ਡਿਪਾਰਟਮੈਂਟਲ ਪ੍ਰਮੋਸ਼ਨ ਦਾ ਕੇਸ ਨਹੀਂ, ਇਸ ਨਾਲ ਕੀ ਕਹਿੰਦੇ ਨੇ ਬਾਹਰੋਂ ਨਵਾਂ ਟੈਲੈਂਟ ਆ ਸਕਦਾ ਹੈ।
ਠੀਕ ਹੈ, ਸਮਝ ਗਈ। ਤਾਂ ਫਿਰ ਅਪਲਾਈ ਕਰਨ ਦਾ ਕੀ ਤਰੀਕਾ ਰੱਖਿਆ ਇਹਨਾਂ ਨੇ?
ਦੇਖੋ, ਅਰਜ਼ੀਆਂ ਸਿਰਫ ਤੇ ਸਿਰਫ ਆਨਲਾਈਨ ਮੰਗੀਆਂ ਨੇ ਤੇ ਇਹ ਦਸ ਜੁਲਾਈ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣਗੀਆਂ। ਇਸ ਲਈ ਬੋਰਡ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ S S B P dot punjab dot gov dot in, ਉਹ ਬਹੁਤ ਮਹੱਤਵਪੂਰਨ ਹੈ। ਸਾਰਾ ਕੁਝ ਉੱਤੇ ਹੀ ਹੋਣਾ ਹੈ, ਅਪਲਾਈ ਵੀ ਤੇ ਜਾਣਕਾਰੀ ਵੀ।
ਹੂੰ, ਸਿਰਫ ਆਨਲਾਈਨ। ਇਹਦੇ ਨਾਲ ਕੀ ਕਹਿੰਦੇ ਨੇ ਪੰਜਾਬ ਦੇ ਜਿਹੜੇ ਦੂਰ ਦੇ ਇਲਾਕੇ ਨੇ ਜਾਂ ਪਿੰਡਾਂ 'ਚ, ਉੱਥੇ ਦਿੱਕਤ ਨਹੀਂ ਆਊਗੀ ਉਮੀਦਵਾਰਾਂ ਨੂੰ, ਜਿੱਥੇ ਇੰਟਰਨੈਟ ਸ਼ਾਇਦ ਉਨਾ ਵਧੀਆ ਨਾ ਹੋਵੇ?
ਹਾਂ, ਇਹ ਸਵਾਲ ਤਾਂ ਬਣਦਾ ਹੈ। ਵੈਸੇ ਤਾਂ ਆਨਲਾਈਨ ਸਿਸਟਮ ਵਧੀਆ ਹੁੰਦਾ ਹੈ, ਕੰਮ ਜਲਦੀ ਹੁੰਦਾ ਹੈ, ਪਾਰਦਰਸ਼ਤਾ ਵੀ ਆਉਂਦੀ ਹੈ। ਪਰ ਹਾਂ, ਪਹੁੰਚ ਦੀ ਸਮੱਸਿਆ, ਮਤਲਬ ਐਕਸੈਸ ਦੀ, ਕੁਝ ਲੋਕਾਂ ਲਈ ਤਾਂ ਹੋ ਸਕਦੀ ਹੈ। ਉਮੀਦ ਇਹੀ ਹੈ ਕਿ ਬੋਰਡ ਨੇ ਸੋਚਿਆ ਹੋਊਗਾ ਜਾਂ ਫਿਰ ਜਿਹੜੇ ਸਾਂਝੇ ਸੇਵਾ ਕੇਂਦਰ ਨੇ ਉਹਨਾਂ ਦੀ ਮਦਦ ਲਈ ਜਾ ਸਕਦੀ ਹੋਵੇਗੀ।
ਠੀਕ ਹੈ। ਤੇ ਬਾਕੀ ਦੀ ਜਾਣਕਾਰੀ, ਜਿਵੇਂ ਕੁਆਲੀਫਿਕੇਸ਼ਨ ਕੀ ਚਾਹੀਦੀ, ਉਮਰ, ਪੇ ਸਕੇਲ, ਸਿਲੇਬਸ ਵਗੈਰਾ?
ਹਾਂਜੀ, ਨੋਟਿਸ 'ਚ ਇਹ ਗੱਲ ਸਾਫ਼ ਲਿਖੀ ਹੈ ਕਿ ਜਿਹੜਾ ਪੂਰਾ ਡਿਟੇਲਡ ਇਸ਼ਤਿਹਾਰ ਹੈ ਨਾ, ਜਿਸ ਵਿੱਚ ਹਰ ਪੋਸਟ ਲਈ ਯੋਗਿਅਤਾ, ਉਮਰ ਦੀ ਹੱਦ, ਤਨਖਾਹ, ਸਿਲੈਕਸ਼ਨ ਦਾ ਤਰੀਕਾ, ਸਾਰੀਆਂ ਸ਼ਰਤਾਂ, ਉਹ ਸਾਰਾ ਕੁਝ ਜਲਦੀ ਹੀ ਬੋਰਡ ਦੀ ਵੈਬਸਾਈਟ ਤੇ ਪਾਇਆ ਜਾਵੇਗਾ, ਉਸੇ ਵੈਬਸਾਈਟ ਤੇ। ਤੇ ਜਿਹੜਾ ਇਮਤਿਹਾਨ ਦਾ ਸਿਲੇਬਸ ਵਗੈਰਾ ਹੋਣਾ, ਉਹ ਵੀ ਸਿਰਫ ਵੈਬਸਾਈਟ ਤੇ ਹੀ ਆਊਗਾ।
ਅੱਛਾ, ਮਤਲਬ ਹਾਲੇ ਥੋੜਾ ਇੰਤਜ਼ਾਰ ਕਰਨਾ ਪੈਣਾ ਤੇ ਵੈਬਸਾਈਟ ਤੇ ਨਜ਼ਰ ਰੱਖਣੀ ਪੈਣੀ ਹੈ। ਹਾਂ, ਤੇ ਇਹ ਵੀ ਹੁੰਦਾ ਹੈ ਕਿ ਆਖਰੀ ਤਰੀਕਾਂ ਨੇੜੇ ਵੈਬਸਾਈਟਾਂ ਤੇ ਲੋਡ ਬਹੁਤ ਵੱਧ ਜਾਂਦਾ, ਫਿਰ ਉਹ ਹੌਲੀ ਹੋ ਜਾਂਦੀਆਂ। ਤਾਂ ਸਲਾਹ ਇਹੀ ਹੈ ਕਿ ਚੌਕਸ ਰਹਿਣ ਤੇ ਟਾਈਮ ਸਿਰ ਅਪਲਾਈ ਕਰਨ। ਇੱਕ ਗੱਲ ਹੋਰ, ਨੋਟਿਸ ਆਇਆ ਤਿੰਨ ਜੁਲਾਈ ਨੂੰ ਤੇ ਅਪਲਾਈ ਕਰਨਾ ਸ਼ੁਰੂ ਦਸ ਜੁਲਾਈ ਤੋਂ। ਸਿਰਫ ਇੱਕ ਹਫ਼ਤੇ ਦਾ ਗੈਪ, ਇਹ ਕਾਹਲੀ ਜਿਹੀ ਕਿਉਂ?
ਹਾਂ, ਇਹ ਗੱਲ ਸੱਚੀ ਨੋਟ ਕਰਨ ਵਾਲੀ ਹੈ। ਸਿਰਫ ਸੱਤ ਦਿਨ ਦਾ ਫਰਕ ਨੋਟਿਸ ਤੇ ਅਰਜ਼ੀਆਂ ਸ਼ੁਰੂ ਹੋਣ 'ਚ, ਇਹ ਘੱਟ ਹੈ।
ਇਹਦੇ ਮਤਲਬ ਕਈ ਕਾਰਨ ਹੋ ਸਕਦੇ ਨੇ। ਇੱਕ ਤਾਂ ਜਿਵੇਂ ਪਹਿਲਾਂ ਗੱਲ ਹੋਈ, ਸ਼ਾਇਦ ਇਹਨਾਂ ਪੋਸਟਾਂ ਦੀ, ਖਾਸ ਕਰਕੇ ਬੀਪੀਓ ਦੀਆਂ, ਬਹੁਤ ਜਲਦੀ ਲੋੜ ਹੋਵੇ। ਦੂਜਾ ਇਹ ਵੀ ਹੋ ਸਕਦਾ ਕਿ ਅੰਦਰ ਖਾਤੇ ਤਿਆਰੀ ਪਹਿਲਾਂ ਦੀ ਚੱਲ ਰਹੀ ਹੋਵੇ ਤੇ ਬਸ ਹੁਣ ਐਲਾਨ ਕੀਤਾ ਗਿਆ ਹੋਵੇ। ਪਰ ਹਾਂ, ਉਮੀਦਵਾਰਾਂ ਨੂੰ ਤਿਆਰੀ ਲਈ ਸਮਾਂ ਤਾਂ ਘੱਟ ਮਿਲਿਆ ਇਸ ਨਾਲ।
ਬਿਲਕੁਲ। ਤਾਂ ਮੋਟੇ ਤੌਰ ਤੇ ਪੰਜਾਬ 'ਚ ਸਰਕਾਰੀ ਨੌਕਰੀ ਲੱਭਣ ਵਾਲਿਆਂ ਲਈ, ਖਾਸ ਤੌਰ ਤੇ ਜਿਹੜੇ ਲੇਖਾ, ਕਲੈਰੀਕਲ ਕੰਮ, ਸਿੱਖਿਆ ਜਾਂ ਡਰਾਫਟਿੰਗ 'ਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇਹ ਇੱਕ ਚੰਗਾ ਮੌਕਾ ਹੈ। ਛਿਆਸੀ ਪੋਸਟਾਂ, ਸਿੱਧੀ ਭਰਤੀ, ਦਸ ਜੁਲਾਈ ਤੋਂ ਆਨਲਾਈਨ ਅਪਲਾਈ ਕਰਨਾ ਤੇ ਸਾਰੀ ਜਾਣਕਾਰੀ ਲਈ S S B dot punjab dot gov dot in check ਕਰਦੇ ਰਹਿਣਾ।
ਹਾਂਜੀ, ਬਿਲਕੁਲ। ਤੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਜਿਸ ਤੇਜ਼ੀ ਨਾਲ ਇਹ ਸਾਰਾ ਕੁਝ ਹੋਇਆ ਹੈ, ਨੋਟਿਸ ਆਣਾ, ਅਰਜ਼ੀਆਂ ਸ਼ੁਰੂ ਹੋਣੀਆਂ, ਜਦਕਿ ਪੂਰੀ ਡੀਟੇਲ ਹਾਲੇ ਆਉਣੀ ਹੈ, ਕੀ ਇਹ ਭਵਿੱਖ ਵਿੱਚ ਸਰਕਾਰੀ ਭਰਤੀਆਂ ਦੇ ਤਰੀਕੇ ਦਾ ਕੋਈ ਨਵਾਂ ਟ੍ਰੈਂਡ ਹੈ, ਤੇਜ਼ ਪਰ ਘੱਟ ਤਿਆਰੀ ਦੇ ਸਮੇਂ ਵਾਲਾ, ਜਾਂ ਫਿਰ ਇਹ ਬਸ ਇਸ ਵਾਰ ਕਿਸੇ ਖਾਸ ਲੋੜ ਕਰਕੇ ਇੰਨੀ ਕਾਹਲੀ ਕੀਤੀ ਗਈ ਹੈ? ਇਹਦੇ ਬਾਰੇ ਸੋਚਣਾ ਦਿਲਚਸਪ ਰਹੇਗਾ।